ਸਾਰਾ ਮਾਮਲਾ ਸੀ।
ਅੱਜ ਨਾ ਜੀ ਸਾਡੀ, ਜਿਵੇਂ ਤੁਸੀਂ ਜਾਣਦੇ ਹੋ ਕਿ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਐਸਐਸਪੀ ਸਾਹਿਬ ਤਰਨਤਾਰਨ ਜਿਹੜੇ ਮਾੜੇ ਅਨਸਰ ਆ ਉਹਨਾਂ ਦੇ ਬਰਖਲਾਫ ਸਾਡੀ ਲਗਾਤਾਰ ਇਹ ਮੁਹਿੰਮ ਚੱਲ ਰਹੀ ਆ ਕਿ ਜਿਹੜੇ ਅਪ- ਸਾਡੇ ਏਰੀਏ ਦੇ ਵਿੱਚ ਕਾਫੀ ਫਿਰੌਤੀਆਂ ਨੇ ਜਾਂ ਹੋਰ ਮੰਗਾਂ ਦੀ ਡਿਮਾਂਡ ਕਰਦੇ ਨੇ। ਅੱਜ ਸਾਡੀ ਪੁਲਿਸ ਪਾਰਟੀ ਸੀਆਈਏ ਦੀ ਗੰਡੀ ਪਿੰਡ ਖੜੀ ਸੀਗੀ ਤੇ ਉਹਨਾਂ ਨੂੰ ਇੱਕ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਕਿ ਰੱਖ ਵੱਲੋਂ ਅੰਮ੍ਰਿਤਸਰ ਦਿਹਾਤੀ ਦੇ ਵੱਲੋਂ ਕੋਈ ਬੰਦੇ ਆ ਰਹੇ ਨੇ ਕਿ ਤੁਸੀਂ ਰੱਖ ਚੌਂਕ ਵਿੱਚ ਨਾਕਾ ਲਾਇਆ ਜਾਵੇ ਸੂਏ ਨਹਿਰ ਦੇ ਉੱਤੇ ਤੇ ਤੁਹਾਨੂੰ ਕੁਛ ਨਾ ਕੁਛ ਪ੍ਰਾਪਤੀ ਹੋ ਸਕਦੀ ਆ। ਤੇ ਜਦੋਂ ਸਾਡੀ ਸੀਆਈਏ ਦੀ ਟੀਮ ਨੇ ਰੱਖ ਦੇ ਉੱਤੇ ਨਾਕਾ ਲਾਇਆ ਹੋਇਆ ਸੀਗਾ, ਦੋ ਬੰਦੇ ਮੋਟਰਸਾਈਕਲ ਦੇ ਉੱਤੇ ਆਏ ਤੇ ਉਹਨਾਂ ਨੇ ਆ ਤੁਸੀਂ ਜਾਣਦੇ ਹੋ ਕੱਚੀ ਪਟੜੀ ਵਾਲੀ ਮੋਟਰਸਾਈਕਲ ਮੋੜਦਿਆਂ ਸਾਰੀ ਪੁਲਿਸ ਪਾਰਟੀ ਦੇ ਉੱਪਰ ਫਾਇਰ ਕਰਨੇ ਸਟਾਰਟ ਕਰ ਦਿੱਤੇ। ਤੇ ਜਦੋਂ ਪੁਲਿਸ ਪਾਰਟੀ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਤੇ ਇੱਕ ਬੰਦੇ ਦੀ ਲੱਤ ਉੱਤੇ ਗੋਲੀ ਲੱਗੀ ਆ। ਇਹ ਦੋ ਬੰਦੇ ਨੇ, ਇੱਕ ਦਾ ਨਾਂ ਹੈਗਾ ਆ ਜੀ ਸੁਖਦੇਵ ਸਿੰਘ, ਦੂਜੇ ਦਾ ਨਾਂ ਹੈਗਾ ਆ ਸਵਰਨ ਕੁਮਾਰ। ਜਿਹੜਾ ਸੁਖਦੇਵ ਸਿੰਘ ਆ ਉਹ ਇੰਜਰਡ ਹੋਇਆ ਤੇ ਉਹਨੂੰ ਇਮੀਡੀਏਟਲੀ ਇੱਥੋਂ ਹਸਪੀਟਲ ਰੈਫਰ ਕਰ ਦਿੱਤਾ ਗਿਆ।
ਜੀ ਸਰ, ਇਹ ਨੈਟਵਰਕ ਕਿਹੜਾ ਚਲਾਉਂਦੇ ਸੀ ਸਰ? ਵੈਪਨ ਵੂਪਨ ਸਾਰੇ ਮੰਗਾਉਂਦੇ ਸੀ?
ਇਹਨਾਂ ਕੋਲ ਦੋ ਵੈਪਨ ਇੰਪੋਰਟੈਂਟ ਮਿਲੇ ਨੇ ਜੀ, ਇੱਕ ਨੌਂ ਐਮਐਮ ਗਲੌਕ, ਸੱਤ ਜਿੰਦਾ ਕਾਰਤੂਸ ਮਿਲੇ ਨੇ, ਤਿੰਨ ਰੌਂਦ ਇਹਨਾਂ ਵੱਲੋਂ ਫਾਇਰ ਕੀਤੇ ਗਏ ਨੇ। ਨੀਅਰ ਅਬਾਊਟ ਸਤਾਨਵੇਂ ਹਜ਼ਾਰ ਰੁਪਈਆ ਇਹਨਾਂ ਦੀ ਜੇਬ ਦੇ ਵਿੱਚੋਂ ਸਾਨੂੰ ਪੈਸੇ ਬਰਾਮਦ ਹੋਏ ਆ। ਉਹ ਹਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਆ ਵੀ ਜਿਹੜੀ ਮੁੱਢਲੀ ਪੁੱਛਗਿੱਛ ਆ ਉਹਦੇ ਵਿੱਚ ਇਹ ਚੀਜ਼ ਆਈ ਆ ਕਿ ਇਹ ਪਾਕਿਸਤਾਨ ਦੇ ਉੱਤੋਂ ਗਲੌਕ ਮੰਗਾ ਕੇ ਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਸਪਲਾਇਰ ਕਰਦੇ ਸੀ।
ਅੱਛਾ। ਤੇ।